ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਢਾਡੀਆਂ ਨੂੰ ਆਵਾਜ਼ ਮਾਰੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਜਵਾਨੀ ਚੁੱਪ ਨਿਆਰੀ ਕਰਦੇ ਜਿਹੜੇ ਇਸ ਸਮੇਂ ਵੀ ਸਰਦਾਰ ਥਈਏ ਥਈਏ ਕਰਦੀ।
ਅੱਜ ਅਸੀਂ ਪਹੁੰਚੇ ਗੁਰੂ ਕੀ ਵਡਾਲੀ, ਛੇਵੀਂ ਪਾਤਸ਼ਾਹੀ ਸ਼੍ਰੀ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਜਨਮ ਦਿਹਾੜੇ ਤੇ ਉਹਨਾਂ ਦੇ ਜਨਮ ਸਥਾਨ ਗੁਰੂ ਕੀ ਵਡਾਲੀ ਤੇ ਅਸੀਂ ਪਹੁੰਚੇ ਹਾਂ ਤੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰੂ ਕੀ ਵਡਾਲੀ ਦੇ, ਜਿੱਥੇ ਸਵੇਰ ਤੋਂ ਹੀ ਸ਼੍ਰੀ ਅਖੰਡ ਸਾਹਿਬ ਪਾਠ ਦਾ ਭੋਗ ਪੈਣ ਉਪਰੰਤ ਗੁਰੂ ਕੇ ਸਮਾਗਮ ਜਿਹੜੇ ਨੇ ਉੱਥੇ ਉਲੀਕੇ ਜਾ ਰਹੇ ਨੇ।
ਹਜ਼ੂਰ ਮੀਰੀ ਪੀਰੀ ਦੇ ਮਾਲਕ ਦੇ ਦਾਤਾ ਨਾਲ ਲੱਖ ਜ਼ਖਮੀ ਸਿੰਘਾਂ ਨੂੰ ਸੁਲਤਾਨ ਦੀ ਜੂਰਤ ਦੇ ਦੇ ਉਹਦੇ ਬਾਦਸ਼ਾਹ ਸ਼ਾਹਜਹਾਨ ਦਾ ਬਾਜ ਆਇਆ ਕਾਬੂ।
ਐਸਜੀਪੀਸੀ ਵੱਲੋਂ ਪੁਖਤਾ ਪ੍ਰਬੰਧ ਵੀ ਜਿਹੜੇ ਨੇ ਇੱਥੇ ਕੀਤੇ ਗਏ ਨੇ।
ਇਹਦੇ ਸਰਕਾਰੀ ਕਰਮਚਾਰੀ ਭੱਜੇ ਆਏ।
ਜਗ੍ਹਾ ਜਗ੍ਹਾ ਤੇ ਠੰਡੇ ਪਾਣੀ ਦੀਆਂ, ਮਿੱਠੇ ਪਾਣੀ ਦੀਆਂ ਛਬੀਲਾਂ ਜਿਹੜੀਆਂ ਉਹ ਲਗਾਈਆਂ ਗਈਆਂ ਨੇ।
ਇਹਨਾਂ ਸਿੱਖਾਂ ਨੂੰ ਢਾਡਾਂ ਤੇ ਹੱਥ ਰੱਖ ਕੇ ਆਖਿਆ, ਉਹ ਸਿੱਖੋ, ਡਰੋ ਸਾਲਿਓ, ਤੁਹਾਡੀ ਜੁਰਤ ਕਿਵੇਂ ਕਰੀ?
ਸੰਗਤ ਦੀ ਆਮਦ ਨੂੰ ਦੇਖਦੇ ਹੋਇਆ ਜਿਹੜੇ ਲੰਗਰ ਲੰਗਰ ਦੀ ਵੀ ਵਿਵਸਥਾ ਕੀਤੀ ਗਈ ਹੈ। ਔਰ ਤੁਸੀਂ ਦੇਖ ਸਕਦੇ ਹੋ ਸੰਗਤਾਂ ਨੂੰ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ।
ਤੁਸੀਂ ਹਕੂਮਤ ਦਾ ਬਾਜ ਆਪਣੇ ਚੋਰ ਬੰਦੀ ਬਣਾਇਆ। ਸਮੇਂ ਦਾ ਬਾਦਸ਼ਾਹ ਬੜੇ ਗੁੱਸੇ ਨਾਲ, ਬੜੇ ਕ੍ਰੋਧ ਵਿੱਚ ਵੜਿਆ।
ਔਰ ਗੁਰੂ ਕੀ ਵਡਾਲੀ ਇੱਥੇ ਜਨਮ ਸਥਾਨ ਹੈ ਸ਼੍ਰੀ ਹਰ ਸਾਹਿਬ ਸ੍ਰੀ ਸਾਹਿਬ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦਾ ਜਨਮ ਸਥਾਨ ਹੈ ਜਿਹੜਾ ਇੱਥੇ, ਔਰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਇੱਥੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ।
ਪਤਾ ਲੱਗ ਜਾਵੇਗਾ ਕਿ ਹਕੂਮਤ ਦੇ ਬਾਜ ਨੂੰ ਕਿਵੇਂ ਹੱਥ ਪਾਈਦਾ। ਇਹ ਗੱਲ ਸੁਣ ਕੇ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਦੇ ਪਿਆਰੇ ਸਿੰਘ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲ ਆਏ।
ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਅੰਦਰ ਦੇ ਵੀ, ਗੁਰ ਕੇ ਗੁਰੂ ਕੇ ਘਰ ਦੇ ਅੰਦਰ ਦੇ ਦਰਸ਼ਨ ਵੀ ਕਰਾਵਾਂਗੇ ਔਰ ਗੁਰੂ ਕੇ ਸਮਾਗਮਾਂ ਦੇ ਜਿਹੜੇ ਜਿੱਥੇ ਸਮਾਗਮ ਲਿਖੇ ਜਾ ਰਹੇ ਨੇ ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ ਔਰ ਗੱਲਬਾਤ ਕਰਾਂਗੇ ਜਿਹੜੇ ਮੁੱਖ ਗ੍ਰੰਥੀ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਔਰ ਗੁਰੂ ਕਾ ਇਸ ਗੁਰੂ ਕੇ ਮਹਿਲ ਦਾ ਕੀ ਇਤਿਹਾਸ ਹੈ ਔਰ ਗੁਰੂ ਕੀ ਵਡਾਲੀ ਦੇ ਇਸ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਹੈ, ਉਸ ਦੇ ਨਾਲ ਵੀ ਤੁਹਾਨੂੰ ਜਿਹੜਾ ਅਸੀਂ ਜਾਣੂ ਕਰਾਵਾਂਗੇ।
ਮੀਰ ਸ਼ਿਕਾਰੀਆਂ ਨੂੰ ਘੇਰ ਲਿਆ ਕੇ ਸੱਚੇ ਪਾਤਸ਼ਾਹ ਮਹਾਰਾਜ ਨੇ ਆਖਿਆ, ਇਹ ਨਿਮਾਣਿਆਂ ਦਾ ਮਾਣ ਨਿਤਾਣਿਆਂ ਦਾ ਮਾਣ ਘਰ ਹੈ। ਜੇ ਆਵਾਜ਼ ਪਿਆਰ ਨਾਲ ਮੰਨਦੇ, ਬਾਜ ਤੁਹਾਨੂੰ ਮਿਲ ਜਾਣਗੀ। ਪਰ ਤੁਸੀਂ ਗੁਰੂ ਨਾਨਕ ਦੇ ਘਰ ਨੂੰ ਤਿਆਰ ਕੀਤੇ, ਗੱਲ ਬਾਜ ਦੀ ਨਹੀਂ, ਅੱਜ ਤੁਹਾਡਾ ਤਾਜ ਲਿਆ।
ਤੇ ਆਓ ਚੱਲਦੇ ਹਾਂ ਹੁਣ ਅਸੀਂ ਗੁਰੂ ਗੁਰੂ ਘਰ ਦੇ ਅੰਦਰ।
ਜੇ ਇਸੇ ਤਰ੍ਹਾਂ ਗੁਰੂ ਨਾਨਕ ਦੇ ਘਰ ਨੂੰ ਤਿਆਰ ਨਹੀਂ ਕਰੋਗੇ, ਤੁਹਾਡਾ ਤਾਜ ਜੋ ਕੁਝ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਾਰੇ ਵਿੱਚ ਗੁਰੂ ਬੋਲਿਆ, ਉਹਨਾਂ ਆਖਿਆ, ਸਿੱਖਾਂ ਦਾ ਗੁਰੂ ਕਹਿੰਦੇ ਤੁਸੀਂ ਬਾਜ ਦੀ ਗੱਲ ਕਰਦੇ ਹੋ, ਆਉਣ ਵਾਲੇ ਸਮੇਂ ਵਿੱਚ ਤੁਹਾਡਾ ਤਾਜ ਵੀ ਖੋਹਿਆ ਜਾਵੇਗਾ।
ਜੀ ਤੁਹਾਨੂੰ ਦਰਸ਼ਨ ਕਰਵਾਏ ਨੇ ਅਸੀਂ ਗੁਰੂ ਘਰ ਦੇ ਅੰਦਰ ਦੇ ਦਰਸ਼ਨ ਕਰਾਏ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਗੁਰੂ ਘਰ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ ਔਰ ਉੱਥੋਂ ਖੁਸ਼ੀਆਂ ਦੀ ਦਾਤ ਜਿਹੜੀ ਹੈ ਉਹ ਪ੍ਰਾਪਤ ਕਰ ਰਹੀਆਂ ਨੇ। ਤੇ ਉੱਥੇ ਹੀ ਗੱਲਬਾਤ ਕੀਤੀ ਹੈ ਗੁਰੂ ਘਰ ਦੇ ਜਿਹੜੇ ਹੈੱਡ ਗ੍ਰੰਥੀ ਨੇ ਉਹਨਾਂ ਨਾਲ ਗੱਲਬਾਤ ਕੀਤੀ।
ਇਹ ਗੱਲਾਂ ਸੁਣ ਕੇ ਕਬੀਰ ਖਾਨ ਦੇ ਲਾਲ ਜਵਾਨ ਲੱਗਿਆ ਦਰਬਾਰ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸਿੱਖਾਂ ਸਮੇਤ ਬੰਦੀ ਬਣਾ ਕੇ ਦਰਬਾਰ ਦੇ ਪੇਸ਼ ਕਰਦੇ ਨੇ।
ਉਹਨਾਂ ਵੱਲੋਂ ਦੱਸਿਆ ਗਿਆ ਕਿ ਸਵੇਰੇ ਅਖੰਡ ਸਾਹਿਬ ਪਾਠ ਦੇ ਪਾਠ ਉਪਰੰਤ ਹੁਣ ਗੁਰੂ ਕੇ ਸਮਾਗਮ ਜਿਹੜੇ ਨੇ ਉਹ ਲਿਖੇ ਗਏ ਨੇ। ਸ਼ਾਮ ਛੇ ਵਜੇ ਤੱਕ ਇਹ ਗੁਰ ਸਮਾਗਮ ਜਿਹੜੇ ਨੇ ਉਹ ਚੱਲਣਗੇ ਔਰ ਸ਼ਾਮ ਛੇ ਵਜੇ ਤੋਂ ਬਾਅਦ ਰਹਿਰਾਸ ਸਾਹਿਬ ਦਾ ਪਾਠ ਉਪਰੰਤ ਜਿਹੜੀ ਦੀਪਮਾਲਾ ਕੀਤੀ ਜਾਏਗੀ ਔਰ ਅਲੌਕਿਕ ਜਿਹੜੀ ਹੈ ਆਤਿਸ਼ਬਾਜ਼ੀ ਵੀ ਇੱਥੇ ਕੀਤੀ ਜਾਏਗੀ।
ਆਰਾਮ ਤੇ ਗੁਰੂ ਪਿਆਰ ਦੇ ਨਾਲ ਇਸ ਖੱਤ ਪਿੰਡ ਵਾਲੇ ਦੇ ਢਾਡੀ ਨੇ ਬਣਾਏ।
ਕੈਮਰਾਮੈਨ ਹਰਵਿੰਦਰ ਸਿੰਘ ਸੋਨੀ ਦੇ ਨਾਲ ਮੁਕੇਸ਼ ਬਾਵਾ, dainiksavera ਟੀਵੀ, ਅੰਮ੍ਰਿਤਸਰ। ਮੀਰੀ ਪੀਰੀ ਦੇ ਮਾਲਿਕ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦਿਹਾੜੇ ਤੇ ਅਸੀਂ ਅੱਜ ਪਹੁੰਚੇ ਹਾਂ ਗੁਰੂ ਕੀ ਵਡਾਲੀ, ਉਹਨਾਂ ਦੇ ਜਨਮ ਸਥਾਨ ਗੁਰੂ ਕੀ ਵਡਾਲੀ ਅਸੀਂ ਪਹੁੰਚੇ ਹਾਂ ਔਰ ਦਰਸ਼ਨ ਕਰਵਾ ਰਹੇ ਹਾਂ ਗੁਰੂ ਘਰ ਗੁਰੂ ਕੀ ਵਡਾਲੀ ਦੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਅੱਜ ਸਵੇਰ ਤੋਂ ਹੀ ਜਿਹੜੇ ਗੁਰਮੁਖੀ ਸਮਾਗਮ ਜਿਹੜੇ ਨੇ ਉਹ ਚੱਲ ਰਹੇ ਨੇ। ਸਭ ਤੋਂ ਪਹਿਲੇ ਸ਼੍ਰੀ ਅਖੰਡ ਸਾਹਿਬ ਜੀ ਦੇ ਪਾਠ ਭੋਗ ਉਪਰੰਤ ਉਸ ਤੋਂ ਬਾਅਦ ਗੁਰੂ ਕੀ ਵਡਾਲੀ ਦੇ ਵਿੱਚ ਗੁਰਮੁਖੀ ਸਮਾਗਮ ਜਿਹੜੇ ਨੇ ਉਹ ਲਿਖੇ ਜਾ ਰਹੇ ਨੇ।
ਔਰ ਤੁਹਾਨੂੰ ਦਰਸ਼ਨ ਕਰਾਵਾਂਗੇ, ਗੁਰੂ ਸਾਹਿਬ ਜੀ ਦੇ ਘਰ ਦੇ ਅੰਦਰ ਦੇ ਦਰਸ਼ਨ ਵੀ ਕਰਾਵਾਂਗੇ ਔਰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਇੱਥੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ ਤੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰੂ ਕੀ ਵਡਾਲੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦਿਹਾੜੇ ਤੇ ਗੁਰੂ ਕੀ ਵਡਾਲੀ ਦੇ, ਜਿੱਥੇ ਪ੍ਰਕਾਸ਼ ਪੁਰਬ ਬੜੀ ਹੀ ਧੂਮਧਾਮ ਸ਼ਰਧਾ ਦੇ ਨਾਲ ਜਿਹੜਾ ਉਹ ਮਨਾਇਆ ਜਾ ਰਿਹਾ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜਿਹੜੇ ਚੈਨਲ ਹੈ ਸੰਗਤਾਂ ਦਰਸ਼ਨ ਕਰ ਰਹੀਆਂ, ਸਾਰਿਆਂ ਨੂੰ ਧੰਨ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਇਹ ਪਾਵਨ ਪਵਿੱਤਰ ਸਥਾਨ ਸੱਚੇ ਪਾਤਸ਼ਾਹ ਜੀ ਦੇ, ਜਿੱਥੇ ਮਹਾਰਾਜਾ ਨੇ ਅਵਤਾਰ ਧਾਰਿਆ। ਸੰਨ ਪੰਦਰਾਂ ਸੌ ਪਚਾਨਵੇਂ ਈਸਵੀ ਨੂੰ ਮਾਤ ਗੰਗਾ ਜੀ ਦੇ ਪਾਵਨ ਕੁੱਖ ਤੋਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਗ੍ਰਹਿ ਵਿਖੇ ਮਹਾਰਾਜ ਅਵਤਾਰ ਧਾਰਿਆ ਔਰ ਇਸ ਵਾਰ ਵੀ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਨੇਜਰ ਗੁਰਦੁਆਰਾ ਛੇਹਰਟਾ ਸਾਹਿਬ ਇਲਾਕੇ ਦੇ ਸਮੂਹ ਸੰਗਤਾਂ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਪਾਵਨ ਪਵਿੱਤਰ ਸਥਾਨ ਉੱਤੇ ਸੱਚੇ ਪਾਤਸ਼ਾਹ ਜੀ ਨੇ ਆਪਣੀ ਜ਼ਿੰਦਗੀ ਦੇ ਪਹਿਲੇ ਤਿੰਨ ਸਾਲ ਬਤੀਤ ਕੀਤੇ ਨੇ, ਜਿਨ੍ਹਾਂ ਵਿੱਚ ਸੱਚੇ ਪਾਤਸ਼ਾਹ ਜੀ ਦੇ ਤਾਇਆ ਜੀ ਜੋ ਬਾਬਾ ਪ੍ਰਿਥੀ ਚੰਦ, ਉਹਨਾਂ ਨੇ ਕਈ ਵਾਰ ਜਾਨ ਤੋਂ ਮਾਰਨ ਦੀ ਉਹਨਾਂ ਕੋਸ਼ਿਸ਼ ਕੀਤੀ। ਇੱਕ ਵਾਰ ਦਾਈ ਫੱਤੋ ਨੂੰ ਅਸਤਰਾਂ ਦਾ ਦੁੱਧ ਲਾ ਕੇ ਭੇਜਿਆ, ਜ਼ਹਿਰ ਲਾ ਕੇ ਭੇਜਿਆ ਕਿ ਤੁਸੀਂ ਦੁੱਧ ਛਕਾਓ, ਔਰ ਸੱਚੇ ਪਾਤਸ਼ਾਹ ਜੀ ਨੇ ਉਹ ਦੁੱਧ ਛਕਣ ਤੋਂ ਇਨਕਾਰ ਕਰ ਦਿੱਤਾ। ਦੂਸਰੀ ਵਾਰ ਫੇਰ ਇੱਕ ਸਪੇਰਾ ਭੇਜਿਆ ਗਿਆ, ਪਰ ਸੱਪ ਦੀ ਸਿਰੀ ਸੱਚੇ ਪਾਤਸ਼ਾਹ ਨੇ ਮਿੱਧ ਦਿੱਤੀ। ਫੇਰ ਇੱਕ ਬ੍ਰਾਹਮਣ ਨੂੰ ਦਹੀਂ ਦੇ ਵਿੱਚ ਜ਼ਹਿਰ ਪਾ ਕੇ ਭੇਜਿਆ ਗਿਆ, ਉਹ ਵੀ ਸੱਚੇ ਪਾਤਸ਼ਾਹ ਖਾਣ ਤੋਂ ਇਨਕਾਰ ਕੀਤਾ। ਇਹ ਤਿੰਨ ਪ੍ਰਕਾਰ ਦੇ ਹੱਲੇ ਹੋਏ ਤੇ ਸਾਰੇ ਤੋਂ ਰੱਖਿਆ ਕੀਤੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਗੁਰੂ ਹਰਿ ਸੱਚੇ ਪਾਤਸ਼ਾਹ ਮਹਾਰਾਜ ਦਾ ਇਹ ਸਾਲ ਵੀ ਪ੍ਰਕਾਸ਼ ਗੁਰਪੁਰਬ ਆਪ ਤੱਕ ਰਹੇ। ਬੜੀਆਂ ਸੰਗਤਾਂ ਦੂਰ ਦਰਾਡੇ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਮਨਾ ਰਹੀਆਂ ਨੇ ਔਰ ਆਪ ਦੇ ਚੈਨਲ ਰਾਹੀਂ ਬੇਨਤੀ ਹੈ, ਸਾਰੇ ਪ੍ਰਬੰਧ ਪੁਖਤਾ ਨੇ ਜੀ, ਜਰੂਰ ਸੰਗਤਾਂ ਆ ਕਰਕੇ ਹਾਜ਼ਰੀ ਭਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਅਖੰਡ ਪਾਠ ਅੱਜ ਜਿਹੜਾ ਦੀਪਮਾਲਾ ਹੋਏਗੀ, ਸ਼ਾਮ ਨੂੰ ਦੀਪਮਾਲਾ ਆਤਿਸ਼ਬਾਜ਼ੀ ਦਾ ਵੀ
ਦੀਪਮਾਲਾ ਔਰ ਅਸ਼ਟਬਾਈ ਰਾਤ ਨੂੰ ਚੱਲ ਚੁੱਕੀ ਹੈ ਜੀ। ਅੱਜ ਰਾਤ ਨੂੰ ਫੇਰ ਇੱਕ ਵਾਰੀ ਅਸ਼ਟਬਾਈ ਜਿਹੜੀ ਦੁਬਾਰਾ ਚਲਾਈ ਜਾਵੇਗੀ ਜੀ। ਰਾਤ ਇੱਕ ਵਾਰ ਅਰਦਾਸ ਤੋਂ ਬਾਅਦ ਦੀਪਮਾਲਾ ਔਰ ਆਤਿਸ਼ਬਾਜ਼ੀ ਚੱਲੀ ਸੀ, ਅੱਜ ਫੇਰ ਸੋਦਰ ਦੇ ਪਾਠ ਤੋਂ ਬਾਅਦ ਫੇਰ ਦੁਬਾਰਾ ਹੋਵੇਗੀ ਜੀ। ਸੰਗਤਾਂ ਨੂੰ ਬਿਨੇ ਆਪਣੇ ਘਰਾਂ ਵਿੱਚ ਦੀਪਮਾਲਾ ਕੀਤੀ ਜਾਵੇ।
ਇਹ ਸਮਾਗਮ ਗੁਰਮੁਖ ਸਮਾਗਮ ਜਿਹੜੇ ਚੱਲ ਰਹੇ ਨੇ,
ਜਿਹੜੇ ਸਮਾਗਮ ਨੇ ਨਿਰੰਤਰ ਅੰਮ੍ਰਿਤ ਵੇਲੇ ਤੋਂ ਚੱਲ ਰਹੇ ਨੇ, ਆਸਾ ਦੀ ਵਾਰ ਤੋਂ ਲੈ ਕਰਕੇ ਸ਼ਾਮ ਦੇਰ ਰਾਤ ਛੇ ਵਜੇ ਤੱਕ ਚੱਲਣਗੇ। ਉਸ ਤੋਂ ਬਾਅਦ ਦਰਬਾਰ ਦੇ ਅੰਦਰ ਰਾਤ ਗਿਆਰਾਂ ਵਜੇ ਤੱਕ ਸਮਾਗਮ ਜਿਹੜੇ ਚੱਲਦੇ ਰਹਿਣਗੇ ਜੀ।
ਗੱਲਬਾਤ ਕਰਨੀ ਹੈ ਮੈਨੇਜਰ ਸਾਹਿਬ ਨਾਲ ਵੀ, ਕਿਹੜੇ ਕਿਹੜੇ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇ ਜੀ ਅੱਜ ਦੇ ਜਿਹੜੇ ਗੁਰਮੁਖੀ ਸਮਾਗਮ ਕੀਤੇ ਜਾ ਰਹੇ ਨੇ। ਸ਼੍ਰੀ ਅਖੰਡ ਸਾਹਿਬ ਦੇ ਪਾਠਾਂ ਦੇ ਭੋਗ ਪਏ ਨੇ, ਉਸ ਤੋਂ ਉਪਰੰਤ ਜਿਹੜੇ ਗੁਰਮੁਖੀ ਸਮਾਗਮ ਜਿਹੜੇ ਉਹ ਲਿਖੇ ਜਾ ਰਹੇ ਨੇ, ਉਹਨਾਂ ਬਾਰੇ ਗੱਲਬਾਤ ਕੀ ਕਰਾਂਗੇ ਮੈਨੇਜਰ ਸਾਹਿਬ ਕੋਲੋਂ।
ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ ਦਰਦ ਭੰਜਨ ਗੁਰ ਸੂਰਮਾ ਬੜ ਯੋਧਾ ਬਹੁਤ ਸਾਰਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਆਗਮਨ ਪੁਰਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਨਗਰ ਗੁਰੂ ਕੀ ਵਡਾਲੀ, ਸਮੂਹ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਹਨ।
ਘਰਾਂ ਨੂੰ ਭੰਨਣ ਵਾਲੇ ਐਸੇ ਸਤਿਗੁਰੂ ਦੀਨ ਦਿਆਲ, ਮਹਾਨ ਯੋਧੇ, ਮਹਾਨ ਰਹਿਬਰ, ਪਰਉਪਕਾਰੀ ਸ਼ਹਿਨਸ਼ਾਹ ਪਿਤਾ ਮੀਰੀ ਅਤੇ ਪੀਰੀ ਦੇ ਮਾਲਕ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਪ੍ਰਕਾਸ਼ ਅਸਥਾਨ ਗੁਰੂ ਕੀ ਵਡਾਲੀ ਸਾਹਿਬ ਦੀ ਪਵਿੱਤਰ ਧਰਤੀ ਤੇ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸਾਲਾਨਾ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਵਿੱਚ ਸਿੱਖ ਕੌਮ ਦੀ ਮਹਾਨ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਬੜੀ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਵੱਖ ਵੱਖ ਜਥੇਬੰਦੀਆਂ,
ਪ੍ਰਬੰਧ ਬਹੁਤ ਹੀ ਸੋਹਣੇ ਪੂਰੀ ਤਰ੍ਹਾਂ ਮੁਕੰਮਲ ਕੀਤੇ ਗਏ ਹਨ, ਜਿਵੇਂ ਸਰਾਵਾਂ ਦੇ ਪ੍ਰਬੰਧ, ਲੰਗਰਾਂ ਦੇ ਪ੍ਰਬੰਧ, ਗਰਮੀ ਨੂੰ ਮੁੱਖ ਰੱਖਦਿਆਂ ਆ ਛਬੀਲਾਂ ਦਾ ਪ੍ਰਬੰਧ, ਟੈਂਟ ਸਮਿਆਨੇ, ਪੱਖਿਆਂ ਦਾ ਪ੍ਰਬੰਧ ਬਹੁਤ ਹੀ ਵਧੀਆ ਤਰੀਕੇ ਨਾਲ ਕੀਤਾ ਗਿਆ ਹੈ, ਤਾਂ ਕਿ ਸੰਗਤਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ। ਹੋਰ ਬਹੁਤ ਹੀ ਸੰਗਤਾਂ ਦਾ ਸਹਿਯੋਗ ਹੈ। ਸੰਗਤਾਂ ਬਹੁਤ ਗਿਣਤੀ 'ਚ ਗੁਰੂ ਸਾਹਿਬ ਦੇ ਦਰਸ਼ਨ ਕਰਨ ਆ ਰਹੀਆਂ ਹਨ। ਸੰਗਤਾਂ ਨੂੰ ਹੋਰ ਬੇਨਤੀ ਹੈ ਕਿ ਵੱਧ ਚੜ੍ਹ ਕੇ ਗੁਰੂ ਘਰ ਆਓ, ਗੁਰੂ ਘਰ ਆ ਕੇ ਖੁਸ਼ੀਆਂ ਪ੍ਰਾਪਤ ਕਰੋ ਜੀ।
ਤੇ ਅਖੰਡ ਪਾਠ ਸਾਹਿਬ ਦਾ ਭੋਗ ਅਖੰਡ ਸਾਹਿਬ ਦਾ ਭੋਗ ਗੁਰੂ ਕੀ ਸਮਾਗਮ ਵਿਖੇ ਜਾਏ ਗਏ ਨੇ, ਤੇ ਉਹ ਸਮਾਗਮ ਕਦੋਂ ਤੱਕ
ਸਭਾ ਸੁਸਾਇਟੀਆਂ, ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਯਥੋ ਜੋਗੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਜ਼ਰ ਰੱਖ ਦੇ ਨਾਲ ਚੜ੍ਹਦੀ ਕਲਾ ਦੇ ਨਾਲ ਸਤਿਗੁਰੂ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਚੜ੍ਹਦੀ ਕਲਾ ਦੇ ਨਾਲ ਗੁਰੂ ਦਰਬਾਰ ਵਿੱਚ ਮਨਾਇਆ ਜਾਏਗਾ।
ਹਾਂਜੀ, ਸ੍ਰੀ ਅਖੰਡ ਪਾਠ ਸਾਹਿਬਾਂ ਦੇ ਸਵੇਰੇ ਭੋਗ ਪਾਏ ਗਏ ਨੇ। ਉਪਰੰਤ ਦੀਵਾਨ ਹਾਲ 'ਚ ਸ਼ਾਮ ਤੱਕ ਜੋ ਦੀਵਾਨ ਸੱਜਣਗੇ, ਸੰਗਤਾਂ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਹਨ।
ਰਾਤਰੀ ਦੇ ਦੀਵਾਨ ਗੁਰੂ ਕੀਆਂ ਸਿੱਖ ਸੰਗਤਾਂ ਨੇ ਸਰਵਣ ਕੀਤੇ।
ਆਤਿਸ਼ਬਾਜ਼ੀ ਰਾਤੀ ਹੋ ਚੁੱਕੀ ਹੈ ਜੀ।
ਅੱਜ ਦਿਨ ਦੇ ਦੀਵਾਨ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਮੁਬਾਰਕ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਵਿੱਚ ਗੁਰੂ ਦਰਬਾਰ ਦੇ ਵਿੱਚ ਸਜਾਏ ਗਏ।
ਅੱਜ ਕੋਈ ਪ੍ਰੋਗਰਾਮ ਨਹੀਂ, ਰਾਤੀ ਆਤਿਸ਼ਬਾਜ਼ੀ ਦੀਪਮਾਲਾ ਜਿਹੜੀ ਉਹ ਹੋ ਰਹੀ ਹੈ। ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਗੁਰੂ ਕੀਆਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।